ਆਹਾਂ, ਸਵਾਦ ਵਾਲੀ ਗੱਲ ਨਹੀਂ ਜਿੰਦਰਾ ਇਹ ਕੋਈ।
ਉਹ ਕਿਉਂ, ਕੀ ਹੋ ਗਿਆ ਓਏ?
ਯਾਰ ਆਹ ਨਿਰਾ ਮੁਸ਼ਕ ਦਾ ਘਰ ਹੈ। ਹੈਂ, ਤੇਰੀ ਤਾਂ ਉਹ ਗੱਲ ਹੈ ਅਖੇ ਉੱਠ ਨੂੰ ਗਿੱਲ ਗਲੋਰਾ ਤੇ ਨੰਗ ਨੂੰ ਵਡਿਆਈ ਮਾਰਦੀ ਹੈ। ਓਏ ਪੁੱਛਣ ਵਾਲਾ ਹੋਵੇ, ਸਾਰੇ ਸਾਲ ਦੀਆਂ ਇੱਕ ਦਿਨ ਰੋਟੀਆਂ ਲਾ ਕੇ ਰੱਖ ਦਈਏ ਤੇ ਤੈਨੂੰ ਕੋਈ ਕਵੇ ਖਾ ਲਾ, ਤੂੰ ਖਾ ਲੇਗਾ?
ਖਾ ਲੂੰਗਾ।
ਆਹੋ, ਤੇਰੀ ਤਾਂ ਉਹ ਗੱਲ ਹੈ ਅਖੇ ਬਸ਼ਰਮਾਂ ਦੀ ਡੁੱਲ ਗਈ ਦਾਲ, ਅਸੀਂ ਤਾਂ ਬਈ ਭੁੰਜੇ ਹੀ ਖਾਂਦੇ ਹੁੰਨੇ ਆ। ਓਏ ਬਾਕੀ ਪਸ਼ੂ ਤਾਂ ਬੇਜ਼ਬਾਨ ਹੈਗੇ ਆ, ਉਹਨਾਂ ਨੂੰ ਤਾਂ ਭਾਵੇਂ ਜ਼ਹਿਰ ਪਾ ਦੇ, ਇਹ ਵੀ ਜ਼ਹਿਰ ਹੀ ਹੈ, ਕਿਹੜਾ ਜ਼ਹਿਰ ਤੋਂ ਘੱਟ ਹੈ। ਬਾਈ ਜੀ ਤਾਜ਼ਾ ਪੱਠਾ ਤਾਂ ਤਾਜ਼ਾ ਹੀ ਹੁੰਦਾ ਹੈ, ਐ ਹਰਾ ਗਾਚਾ ਪਸ਼ੂ ਦਾ ਯਾਰ ਹਾਜ਼ਮਾ ਸਹੀ ਰੱਖਦਾ, ਇਹ ਤਾਂ ਨਿਰਾ ਜ਼ਹਿਰ ਹੈ। ਇਹੀ ਜ਼ਹਿਰ ਪਸ਼ੂ ਖਾਂਦਾ ਹੈ ਤੇ ਨਾਲੇ ਪਸ਼ੂ ਖਾ ਕੇ ਇਹਨੂੰ ਦੁੱਧ ਦਿੰਦਾ ਹੈ। ਉਹੀ ਜ਼ਹਿਰ ਨਾਲ ਤੁਸੀਂ ਦੁੱਧ ਚ ਪੀ ਜਾਂਦੇ ਆ।
ਓ ਯਾਰ ਕੰਮ ਆਇਆ ਸੀਗਾ ਕਿ ਕੱਲੇ ਖੁਲਕੀਆਂ ਮਾਰਨੀ ਆਇਆ?
ਉਹ ਮੈਂ ਤਾਂ ਕੀ ਕੰਮ ਆਉਣਾ, ਮਾਰੀ ਜਾ ਮੱਥਾ। ਓਏ ਆ ਚਰੀ ਕਿਵੇਂ ਕਮਲੀ ਦੇ ਝਾਟਿਆਂ ਨੂੰ ਖਿਲਰੀ ਪਈ ਆ, ਇਹਨੂੰ ਕਿਵੇਂ ਵੱਢੂੰ? ਚੱਲ ਇਹਨੂੰ ਤਾਂ ਔਖਾ ਸੌਖਾ ਵੱਢ ਵੀ ਲਊ, ਇਹ ਘਰ ਆਪਣੇ ਲਹੂ ਪੀ ਲਾ। ਉਹ ਲੱਗੜ ਗੱਜਾਂ ਪਾਉਂਦਾ ਆਉਂਦਾ, ਮੈਨੂੰ ਤਾਂ ਲੱਗਦਾ ਆ ਗਿਆ, ਭੱਜ ਲੋ, ਫੇਰ ਹੀ ਵੱਢਾਂਗੇ। ਇੱਕ ਤਾਂ ਯਾਰ ਮੈਂ ਨੀਵੇਂ ਵਾਂ ਚ ਪੱਠੇ ਬੀਜ ਲਏ, ਉੱਤੋਂ ਆ ਰੱਬ ਹਟਣ ਦਾ ਨਾਂ ਨਹੀਂ ਲੈਂਦਾ, ਬੰਬ ਕੱਢੀ ਤੁਰਿਆ ਆਉਂਦਾ। ਪੱਠੇ ਤਾਂ ਵੱਢਣੇ ਮੁਸ਼ਕਲ ਹੈ, ਮਾੜਾ ਜਿਹਾ ਉੱਚਾ ਹੁੰਦੇ ਜਿੰਦਰ ਤੋਂ ਚਾਰ ਮੰਗ ਕੇ ਲਿਆਉਣੇ ਹੈ। ਬਈ ਸੋਨੂੰ ਹੈ ਤਾਂ ਨਜ਼ਾਰਾ ਯਾਰ, ਮੀਂਹ ਆਵੇ ਨੇਰੀ ਆਵੇ, ਤੁਸੀਂ ਤਾਂ ਚਾਰ ਪੱਟ ਕੇ ਅੰਦਰ ਰੱਖ ਲੈਂਦੇ ਹੋਗੇ ਹਨਾ, ਚਾਰ ਵਧੀਆ ਆਵੇ ਇਹ।
ਉਹ ਚਾਰ ਤਾਂ ਮੈਂ ਦੋ ਦਿਨ ਪਹਿਲੇ ਹੀ ਪੱਟ ਕੇ ਰੱਖਤੇ ਸੀ ਅੰਦਰ, ਮੈਂ ਕਿਹਾ ਮੌਸਮ ਜਿਹਾ ਖਰਾਬ ਆ। ਤੂੰ ਕਿਵੇਂ ਆਹ ਟੋਕਰੀ ਚੱਕੀ ਫਿਰਦਾ?
ਉਹ ਮੇਰੇ ਨਾ ਯਾਰ ਨੀਵੇਂ ਵਾਂ ਚ ਪੱਠੇ ਬੀਜੇ ਆ, ਐਡਾ ਐਡਾ ਪਾਣੀ ਖੜ ਗਿਆ ਪੁੱਤਾਂ ਦਾ, ਉਹ ਤਾਂ ਵੱਢੇ ਨਹੀਂ ਜਾਂਦੇ। ਮੈਂ ਕਿਹਾ ਜਿੰਦਰ ਤੋਂ ਟੋਕਰੀ ਚਾਰ ਦੀ ਮੰਗ ਲਿਆਉਣੇ ਆ।
ਨਾ ਯਾਰ, ਚਾਰ ਤਾਂ ਨੀ ਤੈਨੂੰ ਮਿਲਣਾ।
ਕਾਹਤੋਂ ਬਈ?
ਉਹ ਤੈਨੂੰ ਯਾਦ ਹੀ ਹੋਣਾ, ਤੂੰ ਹੀ ਮੈਨੂੰ ਕਿਹਾ ਸੀਗਾ ਵੀ ਚਾਰ ਤਾਂ ਨਿਰਾ ਜ਼ਹਿਰ ਹੁੰਦਾ ਤੇ ਇਹੀ ਚਾਰ ਖਾਂਦੇ ਪਸ਼ੂ, ਪਸ਼ੂਆਂ ਦਾ ਆਪਾਂ ਪੀਂਦੇ ਦੁੱਧ ਤੇ ਦੁੱਧ 'ਚ ਜ਼ਹਿਰ ਹੁੰਦਾ। ਤੇ ਹੁਣ ਮੰਨ ਕੇ ਤੂੰ ਮੈਥੋਂ ਚਾਰ ਲੈ ਕੇ ਜਾਏਂਗਾ, ਉਹ ਚਾਰ 'ਚ ਵੀ ਜ਼ਹਿਰ ਹੋਊ, ਉਹ ਤੇਰੇ ਪਸ਼ੂ ਖਾਣਗੇ, ਪਸ਼ੂਆਂ ਦਾ ਦੁੱਧ ਜ਼ਹਿਰ ਹੋਊ, ਉਹੀ ਦੁੱਧ ਪੀ ਕੇ ਜੇ ਤੂੰ ਮਰ ਗਿਆ ਮੇਰੇ ਸਿਰ ਐਵੇਂ ਕੇਸ ਪਊਗਾ।
ਯਾਰ ਬਾਈ ਮੇਰੇ ਤਾਂ ਪੱਠੇ ਹੀ ਡੁੱਬੇ ਖੜੇ ਆ, ਹੁਣ ਫਿਰ ਕੀ ਹੱਲ ਹੈ?
ਓਏ ਹੱਲ ਤਾਂ ਹੈਗਾ, ਜਿਹੜੀ ਆ ਸਾਡੇ ਸਾਹਮਣੇ ਵੱਟ ਆ ਇਹ ਬਹੁਤ ਉੱਚੀ ਆ ਤੇ ਤੇ ਵਧੀਆ ਘਾਹ ਖੜਾ, ਦਾਤੀ ਲਿਆ ਖੋਦ ਕੇ ਲੈ ਜਾ।